ਤੇ ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ 84 ਲੱਖ ਜੂਨ ਤੋਂ ਮੁਕਤੀ ਪਾਉਂਦਾ ਆ। ਉਹਨਾਂ ਦਾ ਇਹ ਬਚਨ ਜੋ ਲਿਖਿਆ ਹੋਇਆ ਉੱਪਰ, "ਸੰਨ ਬੀਚ ਜੋ ਨਰ ਸੋ ਲਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ। ਸੰਨ ਬੀਚ ਨਰ ਜੋ ਲਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ।" ਤੇ ਇਹ ਖੁਸ਼ ਹੋ ਕੇ ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਨੇ ਉਹਨੂੰ ਇਹ ਵਰ ਦਿੱਤਾ। ਤੇ ਇੱਥੇ ਹਰ ਸਾਲ 15 ਸਤੰਬਰ ਦੇ ਲਾਗੇ ਬੰਨੇ ਇੱਥੇ ਜੋੜ ਮੇਲਾ ਵੀ ਲੱਗਦਾ ਆ। ਇਹ ਦੀਵਾਨ ਹਾਲ ਬਣਿਆ, ਇਹ ਲੰਗਰ ਹਾਲ ਬਣਿਆ। ਗੁਰਦੁਆਰਾ ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਬਣਿਆ ਆ। ਗੁਰਦੁਆਰੇ ਦੇ ਆਲੇ ਦੁਆਲੇ ਗੁਰਦੁਆਰੇ ਦੀ ਜ਼ਮੀਨ ਆ ਸਾਰੀ। ਤੇ ਇਹਦੇ ਪਾਸੇ, ਚਾਰੇ ਪਾਸੇ ਤਿੰਨ ਚਾਰ ਪਾਰਕਾਂ ਵੀ ਗੁਰੂ ਘਰ ਦੀਆਂ ਬਣੀਆਂ ਹੋਈਆਂ। ਇਹ ਗੁਰਦੁਆਰਾ ਛੇਹਰਟਾ ਸਾਹਿਬ ਗੁਰਦੁਆਰਾ ਤੋਂ ਬਾਬਾ ਬੁੱਢਾ ਸਾਹਿਬ ਨੂੰ ਰੋਡ ਜਾਂਦਾ, ਉਸ ਰੋਡ ਉੱਤੇ ਸਥਿਤ ਆ। ਹੋਰ ਜੀ ਸੰਗਤ ਜੀ, ਇਹ ਗੁਰਦੁਆਰੇ ਇਤਿਹਾਸ, ਇਹ ਗੁਰਦੁਆਰੇ ਦੇ ਚਾਰੇ ਪਾਸੇ ਬੜੀਆਂ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ। ਤੇ ਇਹ ਜੋ ਵੀ ਜ਼ਮੀਨ ਦਿਸੇ ਸਾਰੀ ਗੁਰਦੁਆਰੇ ਸਾਹਿਬ ਦੇ ਆ, 100 ਏਕੜ ਜ਼ਮੀਨ ਗੁਰਦੁਆਰੇ ਦੇ ਨਾਮ ਤੇ ਹੈਗੀ ਆ। ਇਹ ਪਿਛਲੇ ਪਾਸੇ ਸਰੋਵਰ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਸੋ ਵਾਹਿਗੁਰੂ ਜੀ, ਇਹ ਸੀ ਇਤਿਹਾਸ ਗੁਰੂ ਘਰ ਦਾ। ਛੋਟੀ ਜਿਹੀ ਕੋਸ਼ਿਸ਼ ਕੀਤੀ, ਹੋ ਸਕਦਾ ਕੁਛ ਮੈਂ ਭੁੱਲ ਗਿਆ ਵਾਂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਤੇ ਇਦਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।